ਲਓ ਜੀ, ਸਤਿ ਸ਼੍ਰੀ ਅਕਾਲ ਗਾਇਜ਼।
ਆਏ ਨਾ ਉਹਨਾਂ ਕਿਤੋਂ
ਤੇ ਦੇਖੋ ਤੁਸੀਂ, ਅਸੀਂ ਪਿੰਡ ਪਹੁੰਚ ਗਏ ਆ ਤੇ ਰਾਤ ਦਾ ਟਾਈਮ, ਤੇ ਗਗਨ ਅੱਜ ਕੁੜੀ ਚਿੜੀ ਬਣੀ ਹੋਈ ਹੈ।
ਇਹਨੂੰ ਵੀ ਤਾਂ ਹੋਇਆ
ਚਿਤੇ ਚੀਰ ਕੱਢ, ਪੋਨੀਆਂ ਕਰ।
ਮੈਨੂੰ ਲਕਸ਼ ਵਾਲੇ ਨੇ ਕਿਹਾ ਸੀ ਨਾ ਆਇਲਿੰਗ ਕਰਦੇ ਹੋ, ਤੇ ਮੈਂ ਆਇਲਿੰਗ ਕੀਤੀ ਅੱਜ।
ਅੱਛਾ,
ਗਗਨ ਖਿਚੜੀ ਬਣੀ ਤੇ ਆਪਣੀ ਗੁੱਡੀ ਬਣੀ।
ਅਮਨ ਦਾ ਤੇ ਅੱਜ ਫੈਸ਼ਨ, ਅੱਜ
ਗੁੱਡੀ ਪਟੋਲਾ।
ਮਾਸੀ ਆਏ ਇੱਧਰ।
ਗੁੱਡੀ ਪਟੋਲਾ ਬਣੀ ਅਮਨ, ਤੇ ਪਰਨੀਤ
ਅੰਮਾ ਦੇਖ ਮੈਂ ਤੈਨੂੰ
ਨਹੀਂ
ਪਰਨੀਤ ਵਕੀਲ ਬਣਿਆ।
ਪਰਨੀਤ ਪਰਨੀਤ ਕੀ ਬਣਿਆ, ਵਕੀਲ ਬਣਿਆ ਹੋਇਆ।
ਪਨੀਰ ਤੇ ਵਕੀਲ ਬਣਿਆ ਸਕੂਪਰ ਨਹੀਂ ਤੇ ਮੈਂ ਸ਼ੂ ਘਰੇ ਭੁੱਲ ਗਿਆ ਵਿਚਾਰਾ, ਤੇ ਆਹ ਬੂਟਾਂ ਨਾਲ ਗਿਆ ਵਿਚਾਰਾ।
ਪਰ ਹੋਰ
ਮੈਂ ਕਿਹਾ ਜਿੱਥੇ ਸੰਗ ਮੰਨੀ ਜਾਏ, ਮੈਂ ਪੁੱਤ
ਹਾਏ,
ਹੋਰ ਯਾਰ,
ਲੋਕੀ ਲੋਕੀ ਕਹਿੰਦੇ ਵੀ ਕੁੱਤੀ ਮਾਂ ਬੇਅਕਲ।
ਕੀ ਕਹਿੰਦੇ ਹੋਣਗੇ?
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਅਸੀਂ ਤਾਂ
ਨਹੀਂ, ਤੁਸੀਂ ਲੈ ਆਪਾਂ ਇੰਨੇ ਕੁ ਅਮੀਰ ਤੇ ਹੈਗੇ ਹੀ ਆ, ਤੁਸੀਂ ਰਸਤੇ 'ਚ ਉੱਥੋਂ ਕੋਈ
ਟਾਈਮ ਘੱਟ ਸੀ ਉੱਥੇ, ਲੇਟ ਹੋ ਗਏ ਤੇ ਡੇਢ ਵਜੇ ਪਹੁੰਚੇ ਹਾਂ।
ਪਤਾ ਕੀ ਹੈ, ਅਸੀਂ ਤਾਂ ਵਿਆਹ ਵੇਖ ਆਉਂਦੇ ਹਾਂ।
कहते मुझे इतने अमीर होना है कि अगर मैं बाहर कहीं जाऊं, ठंड लगे तो टी शर्ट ले सकूं डालने के लिए।
ਨਹੀਂ, ਆਪਾਂ ਨਾ ਗਗਨ ਵਿਆਹ ਵੇਖ ਆਉਂਦੇ ਹਾਂ ਸਕੂਲ ਸ਼ੂਜ਼ ਨਾਲ, ਤੇ
ਮੰਮੀ ਨੇ ਮੈਨੂੰ ਕੁਝ ਖਵਾਇਆ ਹੈ ਨਹੀਂ।
ਹਾਂ, ਕਿੱਡੀ ਗੱਲ ਫੇਰ ਕੀ ਹੋ
ਹਾਂ, ਇਹ ਕਿੱਡੀ ਗੱਲ ਹੈ।
ਇਹ ਕੀ ਕਿੱਡੀ ਕੁ ਗੱਲ ਹੈ।
ਗਿਆ? ਨਹੀਂ, ਤੁਸੀਂ ਖਵਾਇਆ ਕਰ ਨਹੀਂ, ਮੈਂ ਤੁਹਾਡੇ ਕੋਲ ਬਰਗਰ ਮੰਗਾਇਆ ਮੈਕਡੀ ਦਾ, ਤੁਸੀਂ ਉਹ ਵੀ ਨਹੀਂ ਲਿਆ ਕੇ ਦਿੱਤਾ।
ਹਾਏ ਹਾਏ,
ਹਾਏ ਹਾਏ,
ਮੰਮੀ ਨੇ ਮੈਨੂੰ ਕੇਐਫਸੀ ਖਵਾਤਾ ਫੁੱਟਬਾਲ।
ਕੋਈ ਗੱਲ ਨਹੀਂ, ਕੁਛ ਨਹੀਂ।
ਆ ਦੇ, ਆ ਦੇਖੋ, ਆ ਦੇ,
ਹਾਏ,
ਅੱਛਾ,
ਆ ਦੇਖੋ, ਆ ਦੇਖੋ, ਸਾਨੂੰ ਰਾਹ 'ਚ ਰੋਕਦਾ ਆਇਆ ਈ, ਇਹਦੇ ਕੰਮ ਦੇਖ ਲਓ ਹੈ।
ਖਾਦਾ ਆਪ। ਹਾਂ,
ਕਿਆ ਸੀ ਨਾ?
ਤੇ ਲਓ ਜੀ, ਪਿੰਡ ਪਹੁੰਚ ਗਿਆ, ਰਾਤ ਦਾ ਟਾਈਮ। ਅਮਨ ਆਉਂਦੇ ਹੀ ਕੋਰੀਅਰ ਨੂੰ ਪੈ ਗਈ ਬਸ।
ਮੈਂ ਦੇਖਾਂ ਖੁੱਲ ਕੇ ਵਿੱਚ ਵੀ ਸਹੀ ਵੀ ਸਮਾਨ ਆਇਆ ਕਿ ਨਹੀਂ।
ਵੀਡੀਓ ਬਣਾ ਲੈ ਨਾ।
ਪਨੀਤ ਲੈ ਫੜੀ, ਥੋੜੀ ਜਿਹੀ ਵੀਡੀਓ ਸ਼ੂਟ ਕਰ ਲਈਏ।
ਕੀ ਆਇਆ ਅਮਨ ਦਾ ਸਮਾਨ?
ਮੇਰੀ ਜਾਨੂ ਨੀ, ਮੇਰੀ ਜਾਨੂ, ਮੇਰੀ ਜਾਨੂ ਨੀ, ਮੇਰੀ ਜਾਨੂ, ਮੇਰੀ ਜਾਨੂ।
ਦੂਜੀ ਤਰ੍ਹਾਂ ਇਹ ਸਿੱਧੀ ਕਰਦੀ ਇਹਦਾ ਹੁਣ ਇਦਾਂ ਹੀ।
ਤੇ ਲਓ ਜੀ, ਮੈਂ ਇਕੱਲੀ ਆਈ ਆ, ਦਮਨ ਤੇ ਅਵਤਾਰ ਉੱਥੇ ਹੀ ਨੇ, ਉਹਨਾਂ ਨੂੰ ਕੰਮ ਸੀ।
ਹੋਰ ਉਹਨੂੰ ਲੈ ਆਉਣਾ ਸੀ ਰੰਮੂ ਨੂੰ।
ਚੱਲ ਕੋਈ ਗੱਲ ਨਹੀਂ।
ਇੱਕ ਮਿੰਟ ਰੁਕ ਜਾ।
ਰਨ ਕੋਰੀਅਰ। ਅਮਨ, ਇਹ ਬਾਲ ਤਾਂ ਨਹੀਂ ਆਈ, ਫੁੱਟਬਾਲ ਤਾਂ ਨਹੀਂ ਆਈ ਕਿਤੇ ਤੇਰੇ ਵਰਗੀ?
ਮੈਨੂੰ ਤਾਂ ਇਹੀ ਲੱਗਿਆ ਸੀ ਪਹਿਲਾਂ ਵੀ ਫਤਿਹ ਹੋਰਾਂ ਦੇ ਟੌਇਜ਼ ਆ ਗਏ।
ਹੋਰ ਮੈਂ ਫੁੱਟਬਾਲ ਹੀ ਲੱਗਦੀ ਗੋਲ ਜੀ। ਹਾਂ, ਤੇ ਫਤਿਹ, ਆ ਕੀ ਹੋ ਰਿਹਾ? ਫਤਿਹ, ਇੱਧਰ ਆਓ। ਹਾਏ, ਕਹਿੰਦਾ ਮੈਂ ਪਾਪਾ ਵਰਗਾ ਬਣਨਾ। ਕੀ ਬਣਾਈ ਗਗਨ ਰੋਟੀ?
आज हमने बनाए हैं दाल राइस।
ਰਾਈਸ ਬਣਾਏ।
ऐसे नहीं बोलना, ऐसे बोले दाल राइस।
ਅੱਛਾ, ਦਾਲ ਰਾਈਸ। ਮੰਮਾ ਬਿਨਾ ਦਿਲ ਨਹੀਂ ਲੱਗਿਆ?
ਨਾ ਮੰਮਾ ਦਾ ਲੱਗਿਆ, ਨਾ ਪੁੱਤ ਦਾ ਲੱਗਿਆ।
ਲੱਗਿਆ ਸੀ, ਲੱਗਿਆ ਸੀ।
ਕੋਈ ਕੱਲੀ ਹੈ ਨਾ ਤੂੰ ਘਰੇ?
ਮੈਂ ਸੋਚਿਆ ਮੰਮੀ ਨੇ ਰਾਤੀ ਸੌ ਜਾਣਾ।
ਹਾਏ ਨਹੀਂ, ਸੌ ਜਾਣਾ, ਸੌ ਜੀ, ਸੌ ਜੀ, ਮੰਮਾ ਨਾਲ ਸੌ ਜੀ ਤੂੰ।
ਪਤਾ ਪਾਪਾ ਨੇ ਵੀਡੀਓ ਕਾਲ ਕੀਤੀ, ਉਹ ਬੱਚੇ ਜੇ ਖੇਡ ਰਹੇ ਸੀਗੇ ਇੰਨੇ ਸੋਹਣੇ, ਤੁਹਾਨੂੰ ਦਿਖਾਉਣਾ ਸੀ, ਤੁਸੀਂ ਦੇਖੇ ਹੀ ਨਹੀਂ।
ਇਹ ਥੱਲੇ ਖੇਡਣ ਡੇ ਸੀ ਫਤਿਹ।
ਹਾਂ,
ਹੈਂਡ ਵਾਸ਼ ਕਰ ਰਹੇ ਸੀ, ਡੋਗੀ ਫੜਿਆ ਸੀ।
ਹਾਂਜੀ।
ਗਰਮੀ ਬਾਹਲੀ ਲੱਗਣ ਲੱਗ ਪਈ, ਤੁਸੀਂ ਕੱਪੜੇ ਦੇ ਬਾਹਰ ਆ ਗਏ, ਬਿਮਾਰ ਹੋਵੋਗੇ ਪੁੱਤ। ਗਗਨ, ਇਹਦਾ ਉਹ ਪੇਠਾ ਨਹੀਂ ਹੁੰਦਾ ਜਿਹੜਾ ਲੰਬਾ, ਉਹਦੇ ਵਰਗਾ ਲੱਗਣ ਡਿਆ।
ਨਹੀਂ ਨਹੀਂ, ਮੈਨੂੰ ਵੀ ਲੱਗਿਆ ਸੀ ਪੇਠਾ।
ਮੈਂ ਕਿਹਾ ਤਾਂ ਪੇਠਾ ਇਹ ਤੇ ਗਗਨ ਖੀਰਾ ਥੋੜੀ ਹੈ। ਆ ਦੇ,
ਨਹੀਂ ਅੰਨੀ ਹੈ, ਖੀਰਾ
ਮੈਨੂੰ
ਬਿਲਕੁਲ ਪੇਠੇ ਵਰਗਾ
ਹੈ।
ਵੀ ਲੱਗਿਆ ਸੀ ਪੇਠਾ, ਪਰ ਨਹੀਂ, ਪੇਠਾ ਨਹੀਂ ਹੈ।
ਹੀ, ਪੇਠੇ ਵਰਗਾ ਹੈ।
ਲੈ
ਕੀ ਰੇ
ਦੇ ਲਈਏ ਤਾਂ ਪੇਠਾ ਹੀ ਹੋਵੇ।
ਨਹੀਂ ਨਹੀਂ, ਖੀਰਾ ਖੀਰਾ।
ਕੁਲਵਿੰਦਰ, ਇੱਕ ਉਹ ਦਿਓ ਮੈਨੂੰ।
ਹੋ ਗਿਆ, ਕੀ ਹੋ ਗਿਆ?
ਵੀਰਾ ਕਹਿ ਰਿਹਾ ਸੀ ਮੈਂ ਨਾ
ਕਾਂਗੜੀ ਪਹਿਲਵਾਨ, ਕਾਂਗੜੀ ਪਹਿਲਵਾਨ।
ਐ
ਨਾ ਪੁੱਤਰੀ ਨਾ।
ਮੈਂ ਵੀ ਇਦਾਂ
ਪਰਨੀਤ, ਉਹਦੇ ਪਟਕਾ ਵੀ ਲਾ ਦੇ,
ਤੇਰੇ ਪਟਕਾ ਵੀ ਲਾ ਦੇ, ਜੂੜੀ ਕਰ ਲੈ ਬਾਬਾ ਵਾਂਗੂ।
ਉਹ ਲੱਗਾ ਹੀ ਲਾਣ। ਤੇ ਅਗਮ ਸੰਧੂ ਦਾ ਮੈਸੇਜ ਆ ਰਿਹਾ ਸੀ ਮੈਨੂੰ, ਤੇ ਕਹਿੰਦੇ ਕਿ ਦੀਦੀ ਤੁਹਾਡਾ ਫੁੱਲ ਨੇਮ ਕੀ ਹੈ? ਤੇ ਕੱਲ ਵਾਲਾ ਤੁਸੀਂ ਵਲੌਗ ਦੇਖਿਆ ਹੀ ਹੈ, ਉਹਦੇ ਤੇ ਮੈਂ ਜਿਹੜੀ ਆਪਾਂ ਕਾਫੀ ਪੀ ਰਿਹਾ ਸਟਾਰਬਕਸ ਦੀ, ਤੇ ਉੱਤੇ ਮੇਰਾ ਨਾਮ ਲਿਖਿਆ ਵੀ ਹੋਇਆ।
ਹਾਂ, ਵਲੌਗ ਧਿਆਨ ਨਾਲ ਦੇਖਿਆ ਕਰੋ ਜੀ, ਬਹੁਤ ਚੀਜ਼ਾਂ ਇਹੋ ਜਿਹੀਆਂ ਚ ਪਾਉਂਦੇ ਜਿਹੜੀਆਂ ਦੇਖਦੇ ਸੀ ਤੁਸੀਂ ਧਿਆਨ ਨਾਲ ਵੇਂਦੇ ਹੋ ਕਿ ਨਹੀਂ ਵੇਂਦੇ ਹੈਗੇ।
ਧਿਆਨ ਨਾਲ ਵਲੌਗ ਦੇਖੋ, ਉਹਦੇ 'ਚ ਮੇਰਾ ਨਾਮ ਲਿਖਿਆ ਹੋਇਆ। ਧਿਆਨ ਨਾਲ ਤਾਂ ਹੀ ਅਸੀਂ ਇਹੋ ਜਿਹੀਆਂ ਚੀਜ਼ਾਂ ਪਾਈਆਂ ਕਿ ਵੇਖੀਏ ਕਿ ਸਾਡੇ ਭੈਣ ਭਰਾ ਸਾਨੂੰ ਕਿੰਨਾ ਕੁ ਚਾਹੁੰਦੇ ਨੇ। ਤੇ ਤੁਸੀਂ ਫੇਰ ਮੇਰਾ ਨਾਮ ਪੁੱਛਣ ਡਏ ਹੋ, ਨਾਲੇ ਤੁਸੀਂ ਵਲੌਗ ਵੇਖਿਆ ਤੇ ਨਾਲੇ ਮੇਰਾ ਨਾਮ ਪੁੱਛਣ ਡਏ ਹੋ।
ਚਾਹੁੰਦੇ ਨੇ ਪੁੱਛਣ ਦੇ।
ਉਹ ਕੱਪ ਦੇ ਉੱਤੇ ਮੇਰਾ ਨਾਮ ਲਿਖਿਆ, ਤੇ ਵਲੌਗ ਦੇਖੋ ਦੁਬਾਰਾ ਤੇ ਫਿਰ ਮੈਨੂੰ ਕਮੈਂਟ ਕਰੋ ਕਿ ਹਾਂ ਤੁਹਾਡਾ ਨਾਂ ਆ ਹੈ, ਠੀਕ ਹੈ। ਬਾਕੀ ਸੌਰੀ ਜੇ ਮੈਂ ਤੁਹਾਨੂੰ ਤੁਹਾਨੂੰ ਨਾ ਹਾਂ ਕਿ ਤੁਹਾਨੂੰ ਗੁੱਸਾ ਨਾ ਲੱਗੇ, ਮਜ਼ਾਕ ਚੱਲ ਰਿਹਾ, ਹੋਰ ਕੋਈ ਗੱਲ ਨਹੀਂ।
ਨਹੀਂ, ਅਸੀਂ ਮਜ਼ਾਕ ਕਰਦੇ ਯਾਰ ਅਸੀਂ ਵੀ। ਹਾਂ,
ਤੇ ਮੇਰਾ ਨਾਮ ਹੈਗਾ ਜੀ ਪ੍ਰਭਜੋਤ ਕੌਰ ਤੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਇਹੀ ਰਿਕੁਐਸਟ ਹੈ ਕਿ ਵਲੌਗ ਪੂਰਾ ਚੰਗੀ ਤਰ੍ਹਾਂ ਸਾਰਾ ਬਿਨਾਂ ਸਕਿਪ ਕੀਤੇ ਦੇਖਿਆ ਕਰੋ, ਉੱਥੇ ਤੁਹਾਨੂੰ ਸਾਰਾ ਕੁਝ ਮਿਲ ਜਾਏਗਾ ਡਿਟੇਲ। ਜਿਵੇਂ ਅਵਤਾਰ ਨੇ ਕੱਲ ਵਾਲੇ ਵਲੌਗ 'ਚ ਦੱਸਿਆ ਸੀ ਕਿ ਘਰ ਪਿੰਡ 'ਚ ਪਾਉਣਾ ਚਾਹੀਦਾ। ਕੁਛ ਕੁ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਕਿ ਹਾਂ ਪਿੰਡ 'ਚ ਪਾਉਣਾ ਚਾਹੀਦਾ, ਤੇ ਉਹ ਮੇਰੇ ਭੈਣ ਭਰਾਵਾਂ ਨੇ ਪੂਰੀ ਡੀਪਲੀ ਵੀਡੀਓ ਦੇਖੀ ਹੈ। ਤੇ ਆਹ ਮੇਰੀ ਭੈਣ ਕੇ ਭਰਾ ਇਹਨਾਂ ਨੇ ਦੇਖੀ ਨਹੀਂ, ਕਹਿੰਦੇ ਤੁਹਾਡਾ ਨਾਮ ਕੀ ਹੈ?
ਉਧਰ ਕੀ ਜਲੂਸ ਕੱਢਿਆ
ਕੱਲੀ ਲਿਆਈ ਜਾ ਰਹੀ, ਮੈਂ ਲਿਆਉਣੀ ਆ, ਮੈਨੂੰ ਆਵਾਜ਼ ਮਾਰ ਲੈ। ਤੂੰ ਤਾਂ ਗਗਨ ਬੀਬੀ ਆਪਣੀ ਐਵੇਂ ਗੁੱਤ ਕਰਦੀ ਹੁੰਦੀ। ਗਗਨ ਬੀਬੀ ਕਈ ਵਾਰ ਐਵੇਂ ਗੁੱਤ ਕਰਦੇ ਹਨ। ਕੀ ਹਾਂ
ਬੀਬੀ ਤੇਲ ਤੂਲ ਲਾਉਂਦੀ ਨੀ ਪੂਰਾ ਵਾਲਾਂ ਨੂੰ ਆਪਣੇ ਨੂੰ।
ਲੈ ਮੈਂ ਸਾਡਾ ਖਾਣਾ ਲੱਗ ਚੁੱਕਿਆ, ਅਸੀਂ ਰੋਟੀ ਖਾ ਲਈਏ, ਫਿਰ ਮਿਲਦੇ ਆ ਤੁਹਾਨੂੰ।
ਥਾਲੀ
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਗਗਨ ਦਾ ਤਾਂ ਫੈਸ਼ਨ ਹੀ ਨਿਰਾਲਾ ਬਣਿਆ ਪਿਆ।
ਤੇ ਚੱਲ ਰੱਖ ਲੋ ਥਾਲੀ ਏਡੀ, ਮੈਂ ਦਰਸ਼ਵਾ ਦੀ ਪਤਲੀ ਜਿਹੀ
ਮੈਂ
ਗਗਨਾ ਖਾਦਾ ਨਹੀਂ ਸਲਾਦ?
ਥਾਲੀ।
ਇਹ ਕਹਿ ਰਹੀ ਆ ਵੀ ਟਮਾਟਰ ਆ ਵੀ ਏ ਤੇ ਆ ਵੀ ਟਮਾਟਰ ਏ, ਪਰ ਇਹਨੂੰ ਖਾ ਕੇ ਜਿਹੜਾ ਮਜ਼ਾ ਆਉਂਦਾ ਉਹ ਇਹਨੂੰ ਖਾ ਕੇ ਕਿਉਂ ਨਹੀਂ ਆਉਂਦਾ?
ਹੂੰ ਹੂੰ
ਉਹ ਟਮਾਟਰ ਜਿਹੜਾ ਉਹ ਤੜਕੇ ਦੇ ਵਿੱਚ ਯੂਜ਼ ਕਰਨ ਵਾਲਾ ਲੱਗਦਾ, ਆਹ ਜਿਹੜਾ ਲੱਗਦਾ ਵੀ ਵਾਕਈ ਸੈਲਡ ਵਾਲਾ ਹੀ ਖਾਣਾ
ਹੂੰ ਸੈਲਡ ਵਾਸਤੇ।
ਨਹੀਂ ਹੈਗਾ ਤੇ ਹੈਗਾ ਤੇ ਟਮਾਟਰ ਹੀ ਉਹ ਵੀ
ਹੈ। ਤੇ ਜਿਹੜੀ ਆਪਣੀ ਸੈਟੀਸਫੈਕਸ਼ਨ ਹੋ ਗਈ ਨਾ ਦਿਮਾਗ 'ਚ ਆਪਣੇ ਘਰ ਕੀਤਾ ਜਿਹੜੀ ਗੱਲ ਨੇ ਵੀ ਆਪਾਂ ਵਿਆਹਾਂ ਸ਼ਾਦੀਆਂ 'ਚ ਗੋਲ ਟਮਾਟਰ ਹੀ ਖਾਧਾ ਸਲਾਦ 'ਚ ਤੇ ਗੋਲ ਹੀ ਖਾਣਾ, ਉਹੀ ਸਲਾਦ ਹੈ, ਉਹ ਦੂਜਾ ਸਲਾਦ ਨਹੀਂ ਹੈਗਾ।
ਗੋਲ ਹੀ ਖਾਣਾ ਹੈ।
ਹਾਂ, ਮਤਲਬ ਇਹਨੂੰ ਫਿਰ ਤਾਂ ਹੀ ਨਹੀਂ ਖਾਦੇ ਤੁਸੀਂ, ਦੋ ਪੀਸ ਐਂ ਛੱਡਤੇ।
ਹਾਂ, ਉਹ ਤੇ ਉਹ ਫੀਲਿੰਗ ਹੀ ਨਹੀਂ ਹੋਣੀ ਖਾ ਕੇ। ਉਹ ਤਾਂ ਤੂੰ ਐਂ ਲੱਗੇਗਾ ਖਾ ਕੇ ਵੀ ਜਿਵੇਂ ਤੜਕੇ ਵਾਲਾ ਟਮਾਟਰ ਆਪਾਂ ਕੱਟਿਆ ਜਿਹੜਾ ਉਹ ਖਾ ਲੈਂਦੇ ਆ।
ਹੂੰ, ਏਅਰ ਚ ਫੀਲਿੰਗ ਸਲਾਦ ਵਾਲੀ ਆਉਂਦੀ ਹੈ।
ਹਾਂ, ਸੱਚੀ ਗੱਲ, ਮਜ਼ਾਕ ਨਹੀਂ
ਅੱਛਾ ਚਲੋ ਜੀ, ਆ ਦੇਖੋ ਪਾਗਲ ਬਣਾ ਰਹੇ ਜੇ ਤੁਹਾਨੂੰ
ਨਹੀਂ, ਪਾਗਲ ਨਹੀਂ ਬਣਾ ਰਹੇ, ਇਹ ਫੈਕਟ ਹੈ,
ਹੈਗੀ ਏ।
ਹੈ।
ਇਹ ਫੈਕਟ ਹੈ, ਤੁਸੀਂ ਵੀ ਸੋਚ ਕੇ ਦੇਖਿਓ।
ਚਲ ਚਲ ਖਾ ਕੇ ਦੱਸਾਂ ਫਿਰ ਮੜ ਜਾ, ਹੈ ਇਫੈਕਟ ਕਿ ਨਹੀਂ ਹੈਗਾ?
ਤੁਸੀਂ ਦੀਦੀ ਨੇ ਮਿਰਚਾਂ ਹੀ ਬਹੁਤ ਪਾਤੀਆਂ ਤੇ ਕਾਲੀਆਂ।
ਦੋ ਦੋ ਸਾਰੇ ਟੱਬਰ ਦੇ ਵਾਲਾਂ ਵਿੱਚ ਮਿਰਚਾਂ ਪਾਈਆਂ ਨੇ ਸਲਾਦ ਤੇ।
ਕੋਈ ਗੱਲ ਨਹੀਂ, ਧੋਲਾ। ਮੈਂ ਕਿਹਾ ਪਾਇਆ ਨਹੀਂ ਕੁਛ ਤਾਂ।
ਹੋਰ
ਸਾਂਝੇ ਪਰਿਵਾਰ ਦਾ ਹੀ ਤੇ ਫਾਇਦਾ ਹੁੰਦਾ।
ਸਾਂਝੇ ਪਰਿਵਾਰ 'ਚ ਜਾਂ ਤਾਂ ਬੰਦਾ ਭੁੱਖਾ ਰਹਿ ਜਾਂਦਾ ਜਾਂ ਫਿਰ ਜ਼ਿਆਦਾ ਰੱਜ ਜਾਂਦਾ।
ਫਾਇਦਾ ਤੇ ਨੁਕਸਾਨ ਵੀ ਨੇ। ਹੁਣ ਪਹਿਲਾਂ ਮੈਂ ਲੂਣ ਪਾਇਆ, ਸੋ ਮੈਂ ਵੀ ਉੱਤੇ ਕਾਲੀ ਮਿਰਚ ਪਾਈ, ਸੋਨੂ ਨੇ ਵੀ ਚੱਕ ਕੇ ਕਾਲੀ ਮਿਰਚ ਧੂੜ ਧੂੜ ਕੇ ਉਹ ਸਾਰਾ ਵਿੱਚ ਅੱਧ ਵਿਚਾਲਾ ਹੀ ਹੋ ਗਿਆ ਰੋਟੀ ਦਾ।
ਹੂੰ ਹੋਰ
ਇੰਨਾ ਕੁ ਸਲਾਦ ਉੱਤੇ ਮਿਰਚਾਂ ਨੇ ਕਾਲੀਆਂ ਲੜ ਲੜ ਕੇ ਮੂੰਹ 'ਚ ਬੁਰਾ ਹਾਲ ਹੋ ਗਿਆ।
ਸਾਂਝੇ ਪਰਿਵਾਰ ਦੇ ਇਹੀ ਫਾਇਦੇ, ਸਾਂਝੇ ਪਰਿਵਾਰ ਦੇ ਫਾਇਦੇ ਵੀ ਤੇ ਨੁਕਸਾਨ ਵੀ ਬਹੁਤ ਨੇ, ਹਨਾ?
ਮਿਰਚਾਂ ਇਹਨੇ ਪਾਈਆਂ ਸਲਾਦ ਤੇ ਤੇ ਨਾ ਮੇਰਾ ਲਾਤਾ।
ਨੁਕਸਾਨ ਵੀ ਨੇ, ਹੋਰ ਕੀ ਹੈ।
ਇਹ ਕੰਮ ਹੈ। ਤੇ ਕੋਈ ਗੱਲ ਨਹੀਂ, ਤੁਸੀਂ ਖਾ ਲਓ ਟਮਾਟਰ, ਟੈਨਸ਼ਨ ਨਾ ਲਓ ਤੁਸੀਂ ਐਡੀ। ਗਗਨ
ਗਗਨ ਗਗਨ ਲਲਕਾਰੇ ਮਾਰ ਮਾਰ ਲੱਗ ਰਿਹਾ ਫਤਿਹ।
ਕਹਿੰਦਾ ਕਹਿੰਦਾ ਫਤਿਹ ਮੈਂ ਤਾਂ ਸੋਚਿਆ ਸੀ ਮੈਂ ਜਾ ਕੇ ਮੰਮਾ ਨਾਲ ਸੋਵਾਂਗਾ।
ਹੁਣ ਸਾਰੀ ਰਾਤ ਛੇੜਨਾ ਇਹਨੂੰ। ਹਾਂ, ਮੇਰੇ ਨਾਲ ਫੋਨ ਕਰਕੇ ਆਇਆ ਸੀ।
ਹਾਂ, ਆ ਕੇ ਕਹਿੰਦਾ ਉੱਥੇ ਰਸੋਈ 'ਚ ਕਹਿੰਦਾ ਮੈਂ ਸੋਚਿਆ ਸੀ ਮੰਮਾ ਨਾਲ ਜਾ ਕੇ ਸੋਵਾਂਗਾ ਮੈਂ।
ਤੇ ਹੁਣ ਸੌਂ ਜੀ ਕਿਹੜਾ ਰੋ- ਰੋਕ ਲਾਤੀ ਕਿ ਕੋਈ।
ਸਾਡੇ ਘਰੇ ਆ ਗਏ ਤੜਕੇ ਤੜਕੇ ਸੋਹਣੇ ਸੋਹਣੇ ਗਿਫਟ ਆ ਗਏ ਨੇ ਯੂਕੇ ਤੋਂ, ਸੋਹਣੇ ਫੁੱਫੜਾਂ ਦੇ ਭੂਆਂ ਦੇ ਗਿਫਟ ਆ ਗਏ ਨੇ ਤੇ ਫਤਿਹ ਹੁਰੀ ਕਮਲੇ ਹੋਏ ਪਏ ਨੇ।
ਸੋਹਣੇ ਸੋਹਣੇ ਭੈਣ।
ਗਗਨ ਪਤੀਲੇ 'ਚ ਪਨੀਰੀ ਲਿਆਈ ਖਾਣ ਨੂੰ ਚਾਹ ਨਾਲ।
ਪਰਨੀਤ ਚਾਹ ਪੁੱਤ।
ਮੈਂ ਫੋਨ ਤੋਂ।
ਜਾਓ ਪਰਨੀ ਛੱਡ ਪੁੱਤ, ਉੱਤੇ ਪਾਓ, ਠੰਡ ਹੈ ਹਜੇ, ਬਿਮਾਰ ਹੋ ਜਾਓਗੇ, ਅੱਗੇ ਖਾਂਸੀ ਲੱਗੀ ਤੁਹਾਨੂੰ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਇਹ ਪੁੱਤ ਆਰਾਮ ਨਾਲ ਪੀਓ, ਕਰਨ ਵਾਲਾ ਕੰਮ ਇਹ।
ਇਹ ਹੈਗਾ ਮਾਰਨਿੰਗ ਦਾ ਟਾਈਮ ਤੇ ਆਪਾਂ ਵਲੌਗ ਇੱਥੋਂ ਕੰਟੀਨਿਊ ਕਰਤਾ।
ਪਹਿਲਾਂ ਤੁਸੀਂ ਫਰੈਸ਼ ਹੋਵੋ।
ਹਾਂਜੀ, ਤੁਸੀਂ ਦੋਨੇ ਜਣੇ ਆ ਗਏ ਹੈ ਬਿਨਾਂ ਦੱਸੇ। ਮੈਂ ਸੁੱਤੀ ਪਈ ਹਾਂ ਤੇ ਇਹਨਾਂ ਨੇ ਆ ਤੇ ਇਹਨਾਂ ਇੱਕਦਮ ਮੈਂ ਡਰ ਗਈ, ਮੈਂ ਕਿਹਾ ਪਤਾ ਨਹੀਂ ਅੰਦਰ ਕੌਣ ਵੜ ਗਿਆ, ਤੇ ਇਹਨਾਂ ਮੈਨੂੰ ਡਰਾਤਾ। ਤੇ ਆ ਪਰਨੀਤ ਹੋਰ ਆ ਗਈ ਇੱਕ ਗੱਲ।
ਅੱਜ ਇੱਕ, ਇੱਕ ਅੱਜ ਆਈ ਹੈ।
ਚੱਲ ਲੈ ਆ।
ਚੱਕ ਮੈਂ ਠੋਕ
ਅੱਛਾ, ਐਵੇਂ ਨਿਸ਼ਾਨਾ ਲਾਣਾ ਹੈ।
ਹੋਰ।
ਠੋਕਦਾ।
ਦਮਨ ਨੇ ਅੱਜ ਪਿੰਡ ਜਾਣਾ ਸੀ ਵਿਚਾਰੀ ਨੇ ਗੰਨਾ ਦੇਖਣ।
ਓਹੋ, ਉਹਨੂੰ ਕਿਹਾ ਇੱਧਰ ਹੀ ਆ ਜਾ।
ਉਹ ਕਹਿੰਦੀ ਮੈਂ ਗੰਨਾ, ਹੁਣ ਉਹਨੂੰ ਮੈਂ ਕਿਵੇਂ ਕਵਾਂ? ਉਹ ਤਾਂ ਸਕੂਲ 'ਚ ਆ, ਕੋਈ ਹੈ ਨਹੀਂ ਨੰਬਰ
ਫੋਨ ਕਰਾ ਦੋ ਨਾ।
ਹੈ।
ਫੋਨ ਕਰਾ ਦੋ।
ਦੇਖਦੀ ਆ ਮੈਂ। ਤੇ ਦਮਨ ਗੁੱਸੇ ਹੋਈ ਪਈ ਹੈ, ਕਹਿੰਦੀ ਕਿ ਜਿਮੀ ਫੁੱਫੂ ਨੇ ਉਹਨਾਂ ਵਾਸਤੇ ਗੰਨਾ ਭੇਜਤੀਆਂ, ਮੇਰੇ ਵਾਸਤੇ ਨਹੀਂ ਭੇਜੀ। ਮੈਂ ਕਿਹਾ ਤੂੰ ਕਿਹੜਾ ਕੋਈ ਨਿਆਣੀ ਸੀ, ਹੈਂ?
ਆ
ਤੂੰ ਕੋਈ ਛੋਟਾ ਜਿਹਾ ਬੱਚਾ ਹੈ, ਤੂੰ ਤਾਂ ਐਡਾ ਵੱਡਾ ਹੈ।
ਇੱਕ ਰਹਿ ਗਿਆ ਬਸ।
ਹਾਂ, ਮਾਰੋ ਮਾਰੋ ਗੋਲੀਆਂ ਮਾਰੋ ਫਟਾ। ਆਹ ਦੇਖੋ, ਫਤਿਹ ਨੂੰ ਤੇ ਆਹ ਕੰਮ ਅੱਗੇ ਹੀ ਚਾਹੀਦਾ ਸੀ।
ਚੱਕਤਾ।
ਲੈ ਅੱਛਾ, ਹੂੰ, ਡਿੱਗ ਗਏ ਸਾਰੇ ਹੈਂ। ਨਾ ਇੱਥੇ ਲੱਗਦੇ ਨਿਸ਼ਾਨੇ। ਅੱਛਾ, ਗੰਨਾ ਲੈ ਕੇ ਆਏ ਤੁਸੀਂ ਉਰੇ ਖੇਡਣ? ਨਹੀਂ ਕਰਨ ਕੀ ਆਏ ਤੁਸੀਂ, ਐਂ ਦੱਸੋ?
ਉਹੀ ਬਸ ਵਿਹਲੇ।
ਵਿਹਲੇ ਆ ਗਏ ਹੈਂ? ਇਕੱਲੇ ਆ ਗਏ ਤੁਸੀਂ ਹੈਂ?
ਹਮ, ਨਾ ਕੋਈ ਘਰੇ ਵੀ ਨਹੀਂ ਸੀਗਾ ਫਿਰ।
ਮੰਮਾ ਕਿੱਥੇ ਆ?
ਮ- ਮੰਮਾ ਸੁਨਾਮ ਤੇ ਮਾਸੀ ਸਕੂਲ।
ਹੂੰ, ਮਾਸੀ ਸਕੂਲ, ਘਰੇ ਕੋਈ ਨਹੀਂ, ਤੁਸੀਂ ਆ ਗਏ ਹੈਂ। ਤੇ ਗੱਲ ਸੁਣ, ਉਹ ਪਾਪਾ ਨਾਲ ਆਏ? ਪਾਪਾ ਏਜੰਸੀ ਗਏ।
ਹਾਂਜੀ, ਹੂੰ, ਏਜੰਸੀ ਵਾਲੇ।
ਤੁਸੀਂ ਰੋਟੀ ਰਾਟੀ ਖਾਧੀ ਕਿ ਨਹੀਂ?
ਹਾਂ, ਖਾ ਕੇ ਆਏ ਸੀਗੇ।
ਬਣਾਵਾਂ ਨਹੀਂ ਤਾਂ ਚਾਹ ਬਣਾਵਾਂ? ਦੱਸੋ, ਚਾਹ ਬਣਾ ਦੇਣੀ ਆ।
ਚਾਹ ਬਣਾ ਲਓ।
ਮੇਰਾ ਵੀ ਸਿਰ ਦੁਖਣ ਲਾਤਾ ਤੁਸੀਂ, ਮੈਂ ਡਰ ਗਈ ਸੱਚੀ ਪਈ ਪਈ। ਆ ਜਿਹੜਾ ਨਾ ਮੋਟੂ ਮੇਰਾ, ਮੋਟੂ ਛੇਤੀ ਕੁਛ ਨਹੀਂ ਬਣ ਕੇ ਆਏ ਤੁਸੀਂ?
ਆਹ ਨੀ ਪਟਕਾ ਲਾ।
ਉਹ ਇਹਦਾ ਇਹਨੂੰ ਉਲਟੀ ਆ- ਇਹਨੂੰ ਆਉਣ ਵਾਲੀ ਹੋ ਗਈ ਸੀਗੀ।
ਓ ਹੋ ਹੋ ਹੋ,
ਮੈਂ ਕਿਹਾ ਤੂੰ ਫਟਕਾ ਖੋਲ ਦੇ ਭਰਾਵਾ। ਤੂੰ ਮੇਰੀਆਂ ਗੋਲੀਆਂ ਤੂੰ ਖਾਈ ਜਾਣਾ।
ਫਤਿਹ ਬਾਹਲੀ ਵਧੀਆ ਗੇਮ ਹੈ।
ਕਿੱਥੇ ਪਈ ਹੈ?
ਪਰਨੀਤ, ਦਮਨ ਦਾ ਬਰਥਡੇ ਆ ਰਿਹਾ, ਥੋੜੇ ਦਿਨ ਰਹਿ ਗਏ, ਉਨੱਤੀ ਅਪ੍ਰੈਲ ਦਾ।
ਪਤਾ ਅਪ੍ਰੈਲ ਚ
ਉਹਨੂੰ ਐਂ ਹੀ ਕਿਹਾ ਕਰੋ ਥੋੜੇ ਦਿਨ ਰਹਿ ਗਏ, ਉਹ ਫਿਰ ਬੜੀ ਖੁਸ਼ ਹੁੰਦੀ ਹੈ ਕਿ ਮੇਰੇ ਬਰਥਡੇ ਨੂੰ ਥੋੜੇ ਦਿਨ ਰਹਿ ਗਏ। ਸਾਡਾ ਘਰ ਤੇ ਅੱਜ ਗੈਂਗਸਟਰਾਂ ਦਾ ਘਰ ਬਣ ਗਿਆ, ਗੰਨਾ ਹੀ ਗੰਨਾ, ਗੈਂਗਸਟਰ, ਗੈਂਗਸਟਰ ਦਾ ਬਣ ਗਿਆ ਘਰ।
ਗੈਂਗਸਟਰ।
ਗੈਂਗਸਟਰ, ਗੈਂਗਸਟਰ ਕਹਿੰਦੇ ਹੁੰਦੇ ਪੰਜਾਬੀ 'ਚ।
ਆ ਬੜੀ ਹਨਾ ਹੈਵੀ ਗਨ ਆ।
ਹੋਰ ਹੈਵੀ ਬਹੁਤ ਭਾਰੀ ਹੈ ਤੇ ਇਹ ਦੱਸ ਇਹ ਨਾਲ ਹੀ ਰੱਖ ਦਿਓ ਅਸਲਾ।
ਹੋਰ।
ਇਹ ਗੱਡੀ 'ਚੋਂ ਨਾ ਉੱਤੇ ਕੱਢ ਕੇ ਬਹਿ ਜਾਇਆ ਕਰੋ।
ਫਤਿਹ ਕਹਿੰਦਾ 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 ਵੀਰਾ
ਹਾਂ, ਸਨਰੂਫ ਖੋਲ ਕੇ ਉੱਤੋਂ ਕੱਢ ਲਿਆ ਕਰੋ, ਠੀਕ ਹੈ।
ਐ ਐ ਕਰਿਆ ਕਰੋ।
ਆਹ ਦੇਖੋ, ਫਤਿਹ ਦੀ ਚਾਹ ਆ ਗਈ।
ਵਾਹ।
ਫਤਿਹ ਨੇ ਰੋਟੀਆਂ ਖਾ ਹੈ।
ਕਈ ਜਾਂਦੇ ਨਾਲ ਖੇਡ ਲੈ।
ਪਹਿਲਾਂ ਤੁਸੀਂ ਚਾਹ ਪੀ ਲਓ।
ਫਿਰ ਚਾਹ ਪੀ ਕੇ ਜਾਊਂਗਾ ਫਿਰ।
ਆ ਫਤਿਹ, ਆ ਇੱਕ ਗੰਨ ਮੇਰੇ ਕੋਲ ਛੱਡ ਜਿਓ, ਮੈਂ ਦੀਦੀ ਕੋਲ ਹੈ ਨਹੀਂ, ਦਮੂ ਕੋਲ ਆ ਛੱਡ ਜਿਓ ਛੋਟੀ, ਦਮੂ ਖੇਡ ਲੇਗੀ ਇਹਦੇ ਨਾਲ, ਉਹ ਵੱਡੀ ਹੈਗੀ ਤੁਹਾਡੇ ਕੋਲ।
ਖੇ- ਖੇਲਦੀ ਹੈ ਨੀ, ਤੋੜ ਫੋੜ ਦਊਗੀ।
ਆਹੋ, ਤੋੜ ਨਿਆਣੀ ਹੈ ਨਾ, ਉਹ ਤੋੜ ਬੋੜ ਦਊਗੀ। ਕਿੱਡਾ ਖਰਾਬ ਹੈ ਦੇਖੀ ਹੈ।
ਦੇਖ, ਨਾਲੇ ਕਹਿ ਦੇ ਕੌਣ ਹੈ।
ਇਹਨੂੰ ਕਹਿ ਦੋ।
ਨਹੀਂ, ਔਰ ਪਰਨੀਤ ਵੀਰੇ ਕੋਲ ਤਾਂ ਇੱਕ ਹੈ, ਤੁਹਾਡੇ ਕੋਲ ਦੋ ਨੇ, ਤੋੜਦੇ ਤਾਂ ਤੁਸੀਂ।
ਚਾਰ ਨੇ ਇਹਦੇ ਚਾਰ।
ਹਾਂ ਤੇ ਫੇਰ ਆ ਇੱਕ ਰੱਖ ਜਿਓ, ਦਮਨ ਖੇਲੇਗੀ।
ਨਹੀਂ, ਅਸੀਂ ਜਦੋਂ ਸਿਆ ਰੱਖ ਲਾਂਗੇ, ਆ ਰੱਖ ਦਿਆਂਗੇ, ਇਹਦੇ ਨਾਲ ਖੇਲੀ।
ਨਹੀਂ ਕਿਉਂ ਨਹੀਂ? ਕਿੱਡਾ ਖਰਾਬ ਬੰਦਾ ਇਹ। ਚਲੋ ਚਾਹ ਪੀਓ।
ਨਹੀਂ ਨਹੀਂ,
ਆ ਗਿਆ ਹੈ ਸਕੂਲੋਂ ਪੁੱਤ? ਮੈਂ ਤਾਂ ਕਿਹਾ ਸੀ ਤੂੰ ਪਿੰਡ ਜਾਣਾ, ਤੂੰ ਇੱਧਰ ਆ ਗਿਆ।
ਇਹਨੂੰ ਕੱਢ ਕੇ ਮਾਰਦਾ ਬਾਜੀ ਨਹੀਂ ਰਹੀ।
ਦੇ ਦੇ ਦਿਖਾ ਆ ਮੈਂ ਕੀਤਾ।
ਦੇ ਲੈ।
ਹਾਂ, ਮੇਰੇ ਨਾਲ ਮਾਰੀ। ਕਿੰਨੇ ਭੇਜੇ ਗਿਫਟ ਆ?
ਇਹ ਜਿੰਮੀ ਫੁੱਫੂ ਨੇ।
ਇਹ ਫੜ ਹੋ ਗਈ।
ਤੁਹਾਡੇ ਲਈ ਭੇਜ ਦਿੰਦੇ ਨੇ, ਮੇਰੇ ਲਈ ਨਹੀਂ ਭੇਜਦੇ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਵੀਰਾਂ ਲਈ ਭੇਜਤਾ, ਤੇਰੇ ਲਈ ਭੇਜਤਾ, ਇੱਕੋ ਗੱਲ ਹੈ।
ਹੂੰ।
ਕਿਉਂ ਨਾਟੀਆਂ ਨਾ?
ਤੁਸੀਂ ਇਹੀ ਚਲਾ ਲਓ, ਠੀਕ ਹੈ?
Yes, okay.
ਆ ਨਾ ਮੈਂ ਪੰਗਾ ਲੈ ਲਿਆ ਆ ਹੈਗੀ।
ਯਾਰ, ਸ਼ਿਟ।
ਹਾਏ ਹਾਏ, ਕੀ ਹੋ ਗਿਆ? ਆ ਬੋਲਾ ਜਿਹਾ।
ਮੈਂ ਵੀਰੇ ਤੇ ਮਾਰੇ ਸੀ ਇੱਥੇ, ਉਹ ਨੀਚੇ ਬਾਗੀ।
ਇਹ ਅਲਸੀ ਨਾ ਮੈਂ ਆਹ ਕਰਦੀ ਆ, ਇਹਨਾਂ ਨਾਲ ਮੈਂ ਕੱਢੀ ਅਲਸੀ ਤੇ ਸਵੇਰੇ ਇਹ ਖਾਧੀ ਭੁੰਨ ਕੇ।
ਆਈ ਆ ਫਿਰ।
ਕਹਿੰਦੇ ਕਿ ਇਹ ਜਿਹੜਾ ਕੋਲੇਸਟ੍ਰੋਲ ਵਧਿਆ ਹੁੰਦਾ ਨਾ, ਉਹਦੇ ਵਾਸਤੇ ਬਹੁਤ ਬੈਸਟ ਹੈ। ਸਵੇਰੇ ਭੁੰਨ ਕੇ ਮੈਂ ਭੁੰਨ, ਇਹਦੇ ਵਿੱਚ ਇੰਨੀ ਮਿੱਟੀ ਸੀ ਨਾ, ਇੰਨੀ ਮਿੱਟੀ, ਜਦੋਂ ਆਪਾਂ ਖਾਂਦੇ ਹਾਂ ਨਾ ਤੇ ਵਿੱਚ ਕਿਰਕ ਆਉਂਦੀ ਸੀ, ਇੰਨੀ ਕਿਰਕ, ਤੇ ਮੈਂ ਇਹਨੂੰ ਧੋ ਬੈਠੀ ਛਾਨਣੀ ਚ ਪਾ ਕੇ।
ਮੈਂ ਯਾਰ ਵੀਰ ਤੇ ਮਾਰ ਮਾਰੇ ਸੀ ਨੀਂਦ
ਮੈਂ ਧੋਤਾ, ਛਾਨਣੀ ਛਾਨਣੀ ਚ ਪਾ ਕੇ ਧੋਤਾ ਤੇ ਇਹਦਾ ਬੜਾ ਪੰਗਾ, ਉਹ ਸਾਰੀ ਨਾਲ ਹੀ ਚਿਪਕ ਗਈ।
ਨੀਂਦ ਮਾਰ
ਇੰਨੀ ਔਖੀ ਮੈਂ ਸੁਕਾਈ ਏ ਤੇ ਹੁਣ ਜਾ ਕੇ ਦਾਣਾ ਦਾਣਾ ਹੋਈ। ਅੱਜ ਮੈਂ ਸਵੇਰ ਦੀ ਇਸੇ ਕੰਮ ਹੀ ਲੱਗੀ ਆ। ਪਹਿਲਾਂ ਤਾਂ ਮੈਂ ਛਾਨਣੀ ਚ ਪਾ ਕੇ ਚੰਗੀ ਤਰ੍ਹਾਂ, ਇਹਦੇ ਇਹਦੇ ਵਿੱਚ ਨਾ ਬੜੀ ਉਹ ਹੁੰਦੀ ਹੈ ਜੈਲੀ ਟਾਈਪ, ਇਹ ਸਾਰਿਆਂ ਲੱਡੂਆਂ ਵਾਂਗੂ ਗੋਲ ਗੋਲ ਵਿਚਾਰੇ ਵੱਟੇ ਗਏ। ਮੈਨੂੰ ਪਤਾ ਮੈਂ ਸਵੇਰ ਦੀ ਬਸ ਐਵੇਂ ਤੋੜ ਤੋੜ ਕੇ, ਤੋੜ ਤੋੜ ਕੇ ਤੇ ਹੁਣ ਜਾ ਕੇ ਸੁੱਕੀ ਤਾਂ ਹੁਣ ਵਧੀਆ ਹੋਈ ਹੈ।
ਮੈਂ ਇੱਥੋਂ ਮਾਰੂੰਗਾ।
ਆਹ ਵੇਖੋ।
ਮਰੇ ਕਾਰ
ਤੇ ਚਲੋ ਜੀ, ਹੁਣ ਇਹਨੂੰ ਮੈਂ ਸਾਂਭ ਲਾਂ, ਭੁੰਨ ਕੇ ਰੱਖ ਲਾਂ। ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ ਸ਼ੇਅਰ ਜ਼ਰੂਰ ਕਰਿਓ।
ਵਿਸ਼ਵ ਕੋ ਦਗ ਤੱਕ ਕੋ ਸ਼ਰੇ ਕੋ ਦੇਖੋ ਦਗ ਤੱਕ
ਤਾਂ ਸਾਡੇ ਕੋਲ ਬੋੜੇ ਛੋੜੇ ਬੰਦੇ ਆਏ ਹੋਏ ਨੇ,
ਬੋੜੇ ਬੋੜੇ ਬੋੜੇ।
ਛੋੜੇ ਮੋੜੇ ਗੋੜੇ ਛੋੜੇ ਮੋੜੇ ਕੋੜੇ ਕੋੜੇ ਮੋੜੇ ਘੋੜੇ।
ਬੋੜੇ ਛੋੜੇ ਬੰਦੇ ਆਏ ਹੋਏ ਨੇ। ਹਾਂ।